ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਜੋ ਵਿਚਾਰ ਸਾਂਝੇ ਕਰਨ ਲੱਗੇ ਹਾਂ ਕਿ ਜੇਕਰ ਕਿਸੇ ਵੀ ਭੈਣ ਭਰਾ ਨੂੰ ਸੁਪਨੇ ਦੇ ਵਿੱਚ ਸੱਪ ਦਿਖਾਈ ਦਿੰਦੇ ਹਨ ਜਾਂ ਫਿਰ ਮਰੇ ਹੋਏ ਰਿਸ਼ਤੇਦਾਰ ਦਿਖਾਈ ਦਿੰਦੇ ਹਨ, ਤਾਂ ਸਾਧ ਸੰਗਤ ਜੀ, ਇਹ ਸਾਨੂੰ ਕੀ ਸੰਕੇਤ ਮਿਲਦੇ ਹਨ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਇਸ ਬਾਰੇ ਵਿਚਾਰ ਸਾਂਝੇ ਕਰਾਂਗੇ। ਪਰ ਉਸ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਕਮੈਂਟ ਬਾਕਸ ਵਿੱਚ ਜਾ ਕੇ ਸਤਨਾਮ ਸ਼੍ਰੀ ਵਾਹਿਗੁਰੂ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾ ਦੇਣਾ, ਤਾਂ ਕਿ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਦੇ ਉੱਪਰ ਬਣ ਜਾਵੇ, ਤੁਹਾਡਾ ਘਰ ਖੁਸ਼ੀਆਂ ਤੇ ਬਰਕਤਾਂ ਨਾਲ ਭਰ ਜਾਵੇ। ਸਾਧ ਸੰਗਤ ਜੀ, ਜਿਵੇਂ ਆਪਾਂ ਸਾਰੇ ਭੈਣ ਭਰਾ ਜਾਣਦੇ ਹਾਂ ਕਿ ਸੁਪਨੇ ਤਾਂ ਹਰ ਇੱਕ ਮਨੁੱਖ ਨੂੰ ਆਉਂਦੇ ਹਨ। ਜੇਕਰ ਅਸੀਂ ਗੱਲ ਕਰੀਏ ਸੁਪਨੇ ਦੀ, ਸੁਪਨੇ ਦੋ ਤਰ੍ਹਾਂ ਦੇ ਹੁੰਦੇ ਹਨ। ਇੱਕ ਤਾਂ ਸੁਪਨੇ ਹੁੰਦੇ ਹਨ ਜੋ ਸਾਨੂੰ ਸੌਣ ਤੋਂ ਬਾਅਦ ਵਿੱਚ ਆਉਂਦੇ ਹਨ। ਇੱਕ ਉਹ ਸੁਪਨੇ ਹੁੰਦੇ ਹਨ ਜੋ ਅਸੀਂ ਆਪਣੇ ਭਵਿੱਖ ਦੇ ਵਿੱਚ ਵੇਖਦੇ ਹਾਂ। ਸੰਗਤ ਜੀ, ਇਹਨਾਂ ਸੁਪਨਿਆਂ ਦਾ ਸਾਡੀ ਜ਼ਿੰਦਗੀ ਅਤੇ ਫਿਊਚਰ ਵਿੱਚ ਬੜਾ ਹੀ ਪ੍ਰਭਾਵ ਪੈਂਦਾ ਹੈ। ਜੋ ਅਸੀਂ ਇਸ ਦੇ ਨਾਲ ਜੇਕਰ ਆਪਾਂ ਗੱਲ ਕਰੀਏ, ਸਾਨੂੰ ਕਦੇ ਵੀ ਇੱਦਾਂ ਮਹਿਸੂਸ ਹੁੰਦਾ ਹੈ ਕਿ ਜਿਹੜੀ ਸਾਨੂੰ ਨੀਂਦ ਆਉਣ ਤੋਂ ਬਾਅਦ ਸੁਪਨੇ ਆਉਂਦੇ ਹਨ, ਉਹ ਹਰ ਰੋਜ਼ ਇੱਕ ਤਰ੍ਹਾਂ ਦੇ ਨਹੀਂ ਹੁੰਦੇ, ਜਿਸ ਦੇ ਕਰਕੇ ਸੰਗਤ ਜੀ ਸਾਡੇ ਦਿਮਾਗ ਵਿੱਚ ਕਈ ਤਰ੍ਹਾਂ ਦੇ ਸਵਾਲ ਆਉਂਦੇ ਹਨ ਜਿਹੜੇ ਘੁੰਮਣੇ ਸ਼ੁਰੂ ਹੋ ਜਾਂਦੇ ਹਨ, ਜਿਸ ਕਰਕੇ ਫਿਰ ਆਪਣੀ ਅੱਜ ਦੀ ਜੋ ਵੀਡੀਓ ਹੈ ਉਹ ਇਸੇ ਹੀ ਟੌਪਿਕ ਤੇ ਹੈ। ਤੇ ਸਾਨੂੰ ਰਾਤ ਤੋਂ ਸੌਣ ਤੋਂ ਬਾਅਦ ਜਿਹੜੇ ਸੁਪਨੇ ਆਉਂਦੇ ਹਨ, ਇਹ ਕਿਉਂ ਆਉਂਦੇ ਹਨ, ਇਹ ਸੁਪਨੇ ਸਾਨੂੰ ਕੀ ਸੰਕੇਤ ਦਿੰਦੇ ਹਨ ਤੇ ਸਾਡੀ ਜ਼ਿੰਦਗੀ ਤੇ ਕੀ ਅਸਰ ਪਾਉਂਦੇ ਹਨ। ਇਸ ਤਰ੍ਹਾਂ ਦੇ ਸੁਪਨਿਆਂ ਦਾ ਆਉਣਾ ਸਾਡੇ ਲਈ ਚੰਗਾ ਹੁੰਦਾ ਹੈ ਜਾਂ ਫਿਰ ਮਾੜਾ ਹੁੰਦਾ ਹੈ, ਇਸੇ ਹੀ ਵਿਸ਼ੇ ਤੇ ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨ ਵਾਲੇ ਹਾਂ। ਸਾਧ ਸੰਗਤ ਜੀ, ਜੇਕਰ ਤੁਹਾਡੇ ਸੁਪਨਿਆਂ ਦੇ ਵਿੱਚ ਸੱਪ ਦਿਖਾਈ ਦੇਣ, ਉਸ ਨਾਲ ਕੀ ਹੁੰਦਾ ਹੈ? ਇਸ ਤੋਂ ਇਲਾਵਾ ਸਾਧ ਸੰਗਤ ਜੀ, ਜੇਕਰ ਤੁਹਾਨੂੰ ਸੁਪਨੇ ਵਿੱਚ ਮਰੇ ਹੋਏ ਰਿਸ਼ਤੇਦਾਰ ਜਾਂ ਫਿਰ ਤੁਹਾਡੇ ਕਿਸੇ ਵੀ ਤਰ੍ਹਾਂ ਦਾ ਕੋਈ ਮਨੁੱਖ ਇੱਦਾਂ ਦਾ ਸੁਪਨੇ ਵਿੱਚ ਆਉਂਦਾ ਹੈ, ਤਾਂ ਉਸ ਦਾ ਸਾਨੂੰ ਕੀ ਸੰਕੇਤ ਮਿਲਦਾ ਹੈ, ਉਹ ਚੰਗਾ ਹੁੰਦਾ ਹੈ ਜਾਂ ਮਾੜਾ ਹੁੰਦਾ ਹੈ? ਸਾਧ ਸੰਗਤ ਜੀ, ਇਸ ਤੋਂ ਇਲਾਵਾ ਇਹ ਕਿਹਾ ਜਾਂਦਾ ਹੈ, ਜੇਕਰ ਸਾਨੂੰ ਸੁਪਨੇ ਦੇ ਵਿੱਚ ਕਿਸੇ ਵੀ ਮਨੁੱਖ ਦੀ ਮੌਤ ਵਿਖਾਈ ਦਿੰਦੀ ਹੈ, ਉਸ ਦਾ ਆਪਾਂ ਨੂੰ ਕੀ ਸੰਕੇਤ ਮਿਲਦਾ ਹੈ, ਕੀ ਉਹ ਚੰਗਾ ਸੁਪਨਾ ਹੁੰਦਾ ਹੈ ਜਾਂ ਫਿਰ ਮਾੜਾ? ਇਸੇ ਹੀ ਤਰ੍ਹਾਂ ਜਿਵੇਂ ਆਪਾਂ ਸਾਰੇ ਹੀ ਵੇਖਦੇ ਹਾਂ ਕਿ ਮਨੁੱਖ ਕਰਮ ਕਰਦਾ ਹੈ ਜਾਂ ਫਿਰ ਕੁਝ ਪੜ੍ਹਦਾ ਹੈ, ਘੁੰਮਦਾ ਫਿਰਦਾ ਹੈ, ਜਾਂ ਫਿਰ ਉਹ ਆਪਣੇ ਜਿਹੜੇ ਵਿਚਾਰ ਹਨ ਉਹਨਾਂ ਨੂੰ ਇਕੱਠਿਆਂ ਕਰਦਾ ਹੈ, ਤਾਂ ਫਿਰ ਸਾਧ ਸੰਗਤ ਜੀ, ਜਦੋਂ ਮਨੁੱਖ ਰਾਤ ਦੇ ਸਮੇਂ ਸੌਣ ਦੇ ਲਈ ਜਾਂਦਾ ਹੈ ਤੇ ਸੌਣ ਤੋਂ ਬਾਅਦ ਉਸ ਨੂੰ ਉਸੇ ਹੀ ਤਰ੍ਹਾਂ ਦੇ ਖਿਆਲ ਆਉਂਦੇ ਹਨ। ਇਸ ਤੋਂ ਭਾਵ ਸਾਧ ਸੰਗਤ ਜੀ, ਜਿਹੜੇ ਸੁਪਨੇ ਸਾਡੇ ਸਰੀਰ ਤੇ ਅਸਰ ਪਾਉਂਦੇ ਹਨ ਤੇ ਇਸ ਦੇ ਨਾਲ ਨਾਲ ਸੁਪਨਿਆਂ ਦੀ ਆਪਣੀ ਇੱਕ ਬਹੁਤ ਵੱਡੀ ਥਾਂ ਹੁੰਦੀ ਹੈ। ਜਿਵੇਂ ਸਾਧ ਸੰਗਤ ਜੀ ਭਾਈ ਪਿੰਦਰਪਾਲ ਸਿੰਘ ਜੀ ਆਖਦੇ ਹਨ ਕਿ ਜੋ ਵੀ ਸੁਪਨਾ ਆਪਾਂ ਨੂੰ ਆਉਂਦਾ ਹੈ, ਹਰ ਇੱਕ ਸੁਪਨਾ ਆਪਣੇ ਸਰੀਰ ਤੇ ਅਸਰ ਜ਼ਰੂਰ ਕਰਦਾ ਹੈ।
ਇਸ ਤਰ੍ਹਾਂ ਸਾਧ ਸੰਗਤ ਜੀ, ਜੇਕਰ ਸੁਪਨਿਆਂ ਦੇ ਵਿੱਚ ਕੋਈ ਨਾ ਕੋਈ ਗੁਨਾਹ ਹੁੰਦਾ ਹੈ ਜਾਂ ਜਿਹੜਾ ਆਪਣਾ ਸਰੀਰ ਹੈ ਉਹ ਉਸ ਦਾ ਅਸਰ ਦਿਖਾਉਂਦਾ ਹੈ, ਉਸ ਨੂੰ ਕਬੂਲ ਕਰਦਾ ਹੈ। ਸਾਧ ਸੰਗਤ ਜੀ, ਜੇਕਰ ਸੁਪਨੇ ਵਿੱਚ ਕਿਸੇ ਮਨੁੱਖ ਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜਾਂ ਸੰਤ ਮਹਾਂਪੁਰਖਾਂ ਦੇ ਦਰਸ਼ਨ ਹੋ ਜਾਂਦੇ ਹਨ ਤਾਂ ਫਿਰ ਸਾਧ ਸੰਗਤ ਜੀ ਉਸ ਮਨੁੱਖ ਦੀ ਜਿਹੜੀ ਸਾਰੀ ਜ਼ਿੰਦਗੀ ਹੈ ਸਵਰਗ ਬਣ ਜਾਵੇਗੀ, ਸਾਰੀ ਹੀ ਜ਼ਿੰਦਗੀ ਉਸ ਦੀ ਬਦਲ ਜਾਂਦੀ ਹੈ। ਜਿਵੇਂ ਸਾਧ ਸੰਗਤ ਜੀ ਭਾਈ ਪਿੰਦਰਪਾਲ ਸਿੰਘ ਜੀ ਨੂੰ ਵੀ ਖੁਦ ਵੀ ਬਾਬਾ ਈਸ਼ਰ ਸਿੰਘ ਜੀ ਖੇੜਾ ਸਾਹਿਬ ਵਾਲਿਆਂ ਦੇ ਦਰਸ਼ਨ ਹੋਏ ਸਨ। ਉਪਰੰਤ ਹੀ ਸਾਧ ਸੰਗਤ ਜੀ ਜਿਹੜਾ ਸਾਰਾ ਹੀ ਉਹਨਾਂ ਦਾ ਜੀਵਨ ਫਿਰ ਬਦਲ ਗਿਆ। ਇਸੇ ਹੀ ਤਰ੍ਹਾਂ ਕਈ ਵਾਰ ਇੱਦਾਂ ਹੁੰਦਾ ਹੈ ਕਿ ਕਈ ਮਨੁੱਖਾਂ ਨੂੰ ਸੁਪਨੇ ਦੇ ਵਿੱਚ ਜਾਨਵਰ ਜਾਂ ਫਿਰ ਸੱਪ ਦਿਖਾਈ ਦਿੰਦੇ ਹਨ। ਇੱਕ ਅਲੱਗ ਹੀ ਇਹਨਾਂ ਸੁਪਨਿਆਂ ਦਾ ਕਾਰਨ ਹੁੰਦਾ ਹੈ। ਜੇਕਰ ਇਸ ਤੋਂ ਇਲਾਵਾ ਤੁਹਾਨੂੰ ਸੁਪਨਿਆਂ ਦੇ ਵਿੱਚ ਸੰਤ ਮਹਾਂਪੁਰਖ, ਸ਼ਹੀਦ ਸਿੰਘ, ਗੁਰੂ ਸਾਹਿਬਾਂ ਦੇ ਕਿਸੇ ਵੀ ਤਰ੍ਹਾਂ ਦੇ ਦਰਸ਼ਨ ਹੁੰਦੇ ਹਨ, ਪਰਮਾਤਮਾ ਦੀ ਬੇਅੰਤ ਕਿਰਪਾ ਹੁੰਦੀ ਹੈ। ਸਾਧ ਸੰਗਤ ਜੀ, ਜਿਹੜੇ ਵੀ ਮਨੁੱਖ ਹਨ ਬਹੁਤ ਜ਼ਿਆਦਾ ਸਿਮਰਨ ਭਗਤੀ ਜਿਨ੍ਹਾਂ ਨੇ ਕੀਤੀ ਹੁੰਦੀ ਹੈ, ਉਹਨਾਂ ਨੂੰ ਹੀ ਇਸ ਤਰ੍ਹਾਂ ਦੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਹੁੰਦੇ ਹਨ। ਫਿਰ ਜਦੋਂ ਸਾਧ ਸੰਗਤ ਜੀ ਇਹ ਦਰਸ਼ਨ ਹੋ ਜਾਂਦੇ ਹਨ, ਆਪਣੀ ਜ਼ਿੰਦਗੀ ਬਾਕੀ ਜੋ ਰਹਿੰਦੀ ਹੁੰਦੀ ਜ਼ਿੰਦਗੀ ਹੈ ਉਹ ਸਵਰਗ ਬਣ ਜਾਂਦੀ ਹੈ। ਇਸੇ ਹੀ ਤਰ੍ਹਾਂ ਸਾਧ ਸੰਗਤ ਜੀ, ਜੇਕਰ ਆਪਾਂ ਨੂੰ ਸੁਪਨੇ ਵਿੱਚ ਜਾਨਵਰ ਜਾਂ ਫਿਰ ਸੱਪ ਦਿਖਾਈ ਦੇਣ, ਇਸ ਦਾ ਕਾਰਨ ਇਹ ਹੁੰਦਾ ਹੈ, ਕਹਿੰਦੇ ਕਿ ਇੱਕ ਵਾਰ ਨਾ ਇੱਕ ਸੇਠ ਸੀ, ਉਸ ਨੂੰ ਸੁਪਨੇ ਵਿੱਚ ਹਮੇਸ਼ਾ ਹੀ ਸੱਪ ਦਿਖਾਈ ਦਿੰਦੇ ਸਨ। ਇਸ ਤਰ੍ਹਾਂ ਹੀ ਸਾਧ ਸੰਗਤ ਜੀ ਉਹ ਸੇਠ ਬੜਾ ਪਰੇਸ਼ਾਨ ਰਹਿੰਦਾ ਸੀ। ਪਰੇਸ਼ਾਨ ਹੋਣ ਤੋਂ ਬਾਅਦ ਉਸਨੇ ਕਿਸੇ ਰੱਬੀ ਰੂਹ ਦੇ ਨਾਲ ਉਸ ਦਾ ਮੇਲ ਹੋਇਆ। ਉਸ ਨੂੰ ਉਸਨੇ ਪੁੱਛਿਆ ਕਿ ਜਿਵੇਂ ਮੈਂ ਹਫ਼ਤੇ ਵਿੱਚ ਮੈਨੂੰ 3 ਤੋਂ 4 ਵਾਰ ਇਸ ਤਰ੍ਹਾਂ ਦੇ ਸੁਪਨੇ ਆਉਂਦੇ ਆ, ਜਿਸ ਚੀਜ਼ ਨੂੰ ਲੈ ਕੇ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ, ਇਹ ਸੁਪਨਿਆਂ ਤੋਂ ਮੈਂ ਬਹੁਤ ਜ਼ਿਆਦਾ ਤੰਗ ਆ ਚੁੱਕਾ ਹਾਂ। ਤਾਂ ਸਾਧ ਸੰਗਤ ਜੀ ਸੇਠ ਨੇ ਦੱਸਿਆ ਕਿ ਇਸ ਤਰ੍ਹਾਂ ਦੇ ਸੁਪਨੇ ਆਉਂਦੇ ਨੇ ਤੇ ਜਿਵੇਂ ਜਿਹੜਾ ਸੱਪ ਹੈ ਉਹ ਮੇਰੀ ਛਾਤੀ ਤੇ ਬੈਠਾ ਹੁੰਦਾ ਹੈ। ਇਸ ਤਰੀਕੇ ਨਾਲ ਜਦੋਂ ਮੈਂ ਵੇਖਦਾ ਹਾਂ ਤਾਂ ਇੱਕਦਮ ਹੀ ਉੱਠ ਕੇ ਫਿਰ ਡਰ ਜਾਂਦਾ ਹਾਂ ਤੇ ਡਰ ਕੇ ਉੱਠ ਪੈਂਦਾ ਹਾਂ। ਇਹ ਸੁਣ ਕੇ ਸਾਧ ਸੰਗਤ ਜੀ ਸੰਤ ਮਹਾਂਪੁਰਖ ਜੀ ਉਹਨੂੰ ਪੁੱਛਣ ਲੱਗੇ, ਤੁਸੀਂ ਸਾਰਾ ਦਿਨ ਆਪਣੇ ਘਰ ਵਿੱਚ ਕੰਮਕਾਰ ਕੀ ਕਰਦੇ ਹੋ, ਤੁਹਾਡੀ ਕਮਾਈ ਕੀ ਹੈ? ਇਸ ਦੇ ਨਾਲ ਤੁਸੀਂ ਇਹ ਦੱਸੋ ਕਿ ਤੁਸੀਂ ਕਦੇ ਕੋਈ ਪੁੰਨ ਦਾ ਵੀ ਕੰਮ ਕੀਤਾ ਹੈ ਜਾਂ ਨਹੀਂ? ਇਹ ਸੁਣ ਕੇ ਉਹ ਸੇਠ ਕਹਿਣ ਲੱਗਾ, ਜੀ ਨਹੀਂ, ਮੈਂ ਦਾਨ ਪੁੰਨ ਬਿਲਕੁਲ ਵੀ ਨਹੀਂ ਕਰਦਾ, ਨਾ ਹੀ ਮੈਂ ਜਾਪ ਕਰਦਾ ਹਾਂ, ਮੇਰਾ ਸੁਭਾਅ ਹੀ ਨਹੀਂ ਹੈ। ਮੈਂ ਹਮੇਸ਼ਾ ਆਪਣੀ ਜੋ ਕਮਾਈ ਕੀਤੀ ਉਸ ਨੂੰ ਖਰਚ ਕਰ ਦਿੰਦਾ ਹਾਂ, ਉਸ ਨੂੰ ਸਿਰਫ ਮੈਂ ਜੋੜ ਕੇ ਰੱਖਦਾ ਹਾਂ ਤੇ ਉਹ ਜੋੜੀ ਹੋਈ ਕਮਾਈ ਜਿਹੜੀ ਹੈ ਉਸ ਬਾਰੇ ਹੀ ਸੋਚਦਾ ਰਹਿੰਦਾ ਹਾਂ। ਇਹ ਸੁਣ ਕੇ ਸਾਧ ਸੰਗਤ ਜੀ ਸੰਤ ਮਹਾਂਪੁਰਖ ਜੀ ਕਹਿਣ ਲੱਗੇ ਕਿ ਫਿਰ ਤਾਂ ਗੁਰੂ ਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਤੇਰਾ ਭਲਾ ਹੀ ਕਰਦੇ ਪਏ ਨੇ। ਇਹ ਸੁਣ ਕੇ ਉਹ ਸੇਠ ਕਹਿਣ ਲੱਗਾ, ਮਹਾਂਪੁਰਖ ਜੀ, ਇਸ ਦੇ ਵਿੱਚ ਮੇਰਾ ਭਲਾ ਕੀ ਹੋ ਸਕਦਾ? ਮੈਨੂੰ ਤਾਂ ਸੁਪਨੇ ਵਿੱਚ ਸੱਪ ਦਿਖਾਈ ਦਿੰਦੇ ਹਨ, ਜਿਸ ਕਰਕੇ ਮੈਂ ਇੱਕਦਮ ਡਰ ਕੇ ਉੱਠ ਜਾਂਦਾ ਹਾਂ। ਇਹ ਸੁਣ ਕੇ ਸਾਧ ਸੰਗਤ ਜੀ ਮਹਾਂਪੁਰਖ ਜੀ ਕਹਿਣ ਲੱਗੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੈਨੂੰ ਇਸ਼ਾਰਾ ਕਰਦੇ ਪਏ ਨੇ।
ਤੇਰੀ ਮੌਤ ਦਾ ਜਿਹੜਾ ਸਮਾਂ ਹੈ ਉਹ ਨੇੜੇ ਆ ਰਿਹਾ ਹੈ, ਤੂੰ ਮਰਨ ਤੋਂ ਬਾਅਦ ਵਿੱਚ ਸੱਪ ਦੀ ਜੂਨ ਵਿੱਚ ਪਵੇਂਗਾ। ਇਸ ਲਈ ਜਿਹੜਾ ਆਪਣਾ ਸੁਭਾਅ ਬਣਾਇਆ ਹੋਇਆ ਹੈ ਨਾ ਮਾਇਆ ਨੂੰ ਜੋੜਨ ਵਾਲਾ, ਉਸ ਨੂੰ ਛੱਡ ਦੇ, ਪਰ ਤੂੰ ਵੀ ਮਾਇਆ ਨੂੰ ਛੱਡ ਨਹੀਂ ਪਾਉਂਦਾ। ਆਉਣ ਵਾਲੇ ਪਾਸੇ ਤੇ ਆਉਣ ਵਾਲੇ ਦਿਨਾਂ ਲਈ ਜੋੜਨ ਤੇ ਲੱਗਾ ਹੋਇਆ ਹੈ। ਆਪਣੇ ਸੁਭਾਅ ਨੂੰ ਪਰ ਉਪਕਾਰ ਵਾਲਾ ਨਹੀਂ ਬਣਾ ਰਿਹਾ। ਇਸ ਤਰ੍ਹਾਂ ਕਰਨ ਨਾਲ ਸਾਧ ਸੰਗਤ ਜੀ, ਮਹਾਂਪੁਰਖ ਜੀ ਨੇ ਉਸ ਨੂੰ ਦੱਸਿਆ ਕਿ ਤੇਰੇ ਕਰਮ ਬਦਲ ਜਾਣਗੇ ਜੇ ਤੂੰ ਮੌਤ ਤੋਂ ਬਾਅਦ ਦੇ ਵਿੱਚ ਦੋ ਟੇਢੀਆਂ ਜੂਨਾਂ ਦੇ ਵਿੱਚ ਪਵੇਂਗਾ, ਸੋ ਤੈਨੂੰ ਮੁਕਤੀ ਮਿਲ ਜਾਵੇਗੀ। ਇਸ ਤਰ੍ਹਾਂ ਸਾਧ ਸੰਗਤ ਜੀ, ਹਿੰਦੂ ਧਰਮ ਵਿੱਚ ਮੰਨਿਆ ਜਾਂਦਾ ਹੈ, ਉਹਨਾਂ ਦੀਆਂ ਕੁਝ ਮਾਨਤਾਵਾਂ ਹੁੰਦੀਆਂ ਹਨ ਕਿ ਜੇਕਰ ਉਹਨਾਂ ਦੇ ਜੀਵਨ ਵਿੱਚ ਕੋਈ ਘਟਨਾ ਹੁੰਦੀ ਹੈ ਤਾਂ ਉਸ ਦਾ ਸਾਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ। ਉਹਨਾਂ ਨੂੰ ਜਿਵੇਂ ਸਾਧ ਸੰਗਤ ਜੀ ਆਪਾਂ ਸੁਣਿਆ ਹੀ ਹੋਵੇਗਾ, ਜੇਕਰ ਆਪਾਂ ਨੂੰ ਸੁਪਨੇ ਵਿੱਚ ਕਿਸੇ ਦੀ ਮੌਤ ਦਿਖਾਈ ਦਿੰਦੀ ਹੈ, ਜਿਵੇਂ ਆਪਣੇ ਘਰ ਦੇ ਬਜ਼ੁਰਗਾਂ ਦਾ ਕਹਿਣਾ ਹੁੰਦਾ ਸੀ, ਉਸ ਇਨਸਾਨ ਦੀ ਜਿਹੜੀ ਉਮਰ ਹੈ ਉਹ ਵੱਧ ਜਾਂਦੀ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡਾ ਕੋਈ ਪਰਿਵਾਰ ਦੇ ਵਿੱਚੋਂ ਕੋਈ ਜੀਅ ਸੁਪਨੇ ਵਿੱਚ ਆ ਜਾਂਦਾ ਹੈ, ਤੁਹਾਡੇ ਨਾਲ ਗੱਲਬਾਤ ਕਰਦਾ ਹੈ, ਇਸ ਦਾ ਮਤਲਬ ਇਹ ਹੈ ਕਿ ਤੁਹਾਡੀ ਕੋਈ ਨਾ ਕੋਈ ਜੋ ਇੱਛਾ ਹੈ ਪੂਰੀ ਹੋਣ ਵਾਲੀ ਹੈ। ਚਾਹੇ ਹੋਰ ਕੋਈ ਸੁਪਨੇ ਬਾਰੇ ਵੀ ਤੁਸੀਂ ਸੁਣਿਆ ਹੋਵੇਗਾ, ਪਰ ਇਹ ਸਾਧ ਸੰਗਤ ਜੀ ਹਿੰਦੂ ਧਰਮ ਦੀਆਂ ਮਾਨਤਾਵਾਂ ਹਨ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਸਿੱਖ ਧਰਮ ਦੇ ਵਿੱਚ ਜ਼ਿਆਦਾਤਰ ਨਿਤਨੇਮ ਤੇ ਹੀ ਭਰੋਸਾ ਰੱਖਦੇ ਹਾਂ, ਜਿਸ ਦੇ ਨਾਲ ਸਾਧ ਸੰਗਤ ਜੀ ਉਹਨਾਂ ਸੁਪਨਿਆਂ ਦਾ ਆਪਣੀ ਜ਼ਿੰਦਗੀ ਵਿੱਚ ਇੱਕ ਅਲੱਗ ਹੀ ਪ੍ਰਭਾਵਸ਼ਾਲੀ ਮਹੱਤਵ ਬਣ ਜਾਂਦਾ ਹੈ। ਕਿਉਂਕਿ ਸਾਧ ਸੰਗਤ ਜੀ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ, ਉਥੋਂ ਚੱਲਦੇ ਚੱਲਦੇ ਜਦੋਂ ਰਾਏਪੁਰ ਪਹੁੰਚ ਗਏ ਸੀ ਤਾਂ ਉੱਥੇ ਸਾਧ ਸੰਗਤ ਜੀ ਉੱਥੋਂ ਦੇ ਚੌਧਰੀ ਜ਼ਮੀਰ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਦੁੱਧ ਛਕਾਇਆ ਸੀ। ਉਹ ਮਨੁੱਖ ਕਹਿਣ ਲੱਗਾ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ, ਤੁਸੀਂ ਕਿਰਪਾ ਕਰੋ ਤੇ ਮੇਰਾ ਜਿਹੜਾ ਜਨਮ ਮਰਨ ਹੈ ਇਸ ਨੂੰ ਕੱਟ ਦਿਓ। ਇਹ ਸੁਣ ਕੇ ਸਾਧ ਸੰਗਤ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਇਸ ਬਾਰੇ ਕੱਲ੍ਹ ਨੂੰ ਗੱਲ ਕਰਾਂਗੇ। ਇਹ ਸੁਣਨ ਤੋਂ ਬਾਅਦ ਜਦੋਂ ਅਗਲਾ ਦਿਨ ਆਉਂਦਾ ਹੈ ਤਾਂ ਸਾਧ ਸੰਗਤ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲਈ ਉਹ ਚੌਧਰੀ ਫਿਰ ਦੁੱਧ ਲੈ ਕੇ ਆਇਆ। ਫਿਰ ਜਦੋਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੁੱਧ ਛਕ ਰਹੇ ਸਨ ਤਾਂ ਦੁਬਾਰਾ ਫਿਰ ਉਸਨੇ ਬੇਨਤੀ ਕੀਤੀ, ਮਹਾਰਾਜ ਮੇਰਾ ਜਨਮ ਮਰਨ ਕੱਟ ਦਿਓ। ਸੁਣ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਉਸ ਨੂੰ ਕਹਿਣ ਲੱਗੇ, ਸਾਧ ਸੰਗਤ ਜੀ, ਕਿ ਤੇਰਾ ਜਿਹੜਾ ਕੰਮ ਸੀ ਨਾ ਉਹ ਅਸੀਂ ਕੱਲ੍ਹ ਹੀ ਕਰ ਦਿੱਤਾ ਸੀ। ਰਾਤ ਨੂੰ ਕਹਿਣ ਲੱਗਦੇ ਹਨ ਕਿ ਤੂੰ ਜਿਹੜੀ ਗੱਲ ਕਹੀ ਸੀ ਨਾ ਕਿ ਮੇਰਾ ਜਨਮ ਮਰਨ ਕੱਟ ਦਿਓ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਉਸ ਮਨੁੱਖ ਨੂੰ ਕਹਿਣ ਲੱਗੇ, ਕੱਲ੍ਹ ਰਾਤ ਤੂੰ ਕੁਝ ਦੇਖਿਆ ਸੀ? ਇਹ ਸੁਣ ਕੇ ਮਨੁੱਖ ਕਹਿਣ ਲੱਗਾ, ਗੁਰੂ ਜੀ ਰਾਤ ਦੇ ਸਮੇਂ ਮੈਂ ਦੋ ਸੁਪਨੇ ਵੇਖੇ ਹਨ ਤੇ ਬਹੁਤ ਹੀ ਜ਼ਿਆਦਾ ਬੁਰੇ ਸਨ। ਸੁਪਨੇ ਵਿੱਚ ਇਹ ਮੈਂ ਵੇਖਿਆ ਕਿ ਮੈਂ ਬਹੁਤ ਜ਼ਿਆਦਾ ਭੈੜੀਆਂ ਜੂਨਾਂ ਦੇ ਵਿੱਚ ਜਨਮ ਲਿਆ ਹੈ। ਇਹ ਸੁਣ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਉਸ ਮਨੁੱਖ ਨੂੰ ਕਹਿਣ ਲੱਗੇ, ਅਸੀਂ ਸੁਪਨਿਆਂ ਦੇ ਵਿੱਚ ਜਿੰਨੀਆਂ ਵੀ ਤੂੰ ਜੂਨਾਂ ਵੇਖੀਆਂ ਹੋਣਗੀਆਂ ਨਾ, ਉਹ ਸਾਰੀਆਂ ਹੀ ਜੂਨਾਂ ਜੋ ਹਨ ਤੈਨੂੰ ਭੁਗਤਣੀਆਂ ਪੈਣੀਆਂ ਸਨ, ਉਹ ਤੂੰ ਵੇਖੀਆਂ ਹਨ। ਸੱਚੇ ਪਾਤਸ਼ਾਹ ਜੀ ਕਹਿੰਦੇ, ਨਿਰੰਕਾਰ ਦਾ ਲਿਖਿਆ ਹੋਇਆ ਵੀ ਪੂਰਾ ਹੋ ਗਿਆ।
ਤੇਰੇ ਉਹਨਾਂ ਦੋ ਸੁਪਨਿਆਂ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਤੇਰਾ ਜਨਮ ਮਰਨ ਸੁਪਨਿਆਂ ਵਿੱਚ ਹੀ ਕੱਟ ਦਿੱਤਾ ਹੈ। ਸਾਧ ਸੰਗਤ ਜੀ, ਜੇਕਰ ਤੁਹਾਨੂੰ ਵੀ ਸੁਪਨੇ ਮਰੇ ਹੋਏ ਰਿਸ਼ਤੇਦਾਰ ਜਾਂ ਸੱਪ ਦਿਖਾਈ ਦਿੰਦੇ ਹਨ ਤਾਂ ਤੁਸੀਂ ਇਸ ਵੀਡੀਓ ਤੋਂ ਕਾਫੀ ਕੁਝ ਸਿੱਖ ਲਿਆ ਹੋਵੇਗਾ। ਇਹ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ, ਤਾਂ ਕਿ ਗੁਰੂ ਸਾਹਿਬ ਜੀ ਦੀ ਬਖਸ਼ੀ ਹੋਈ ਕਿਰਪਾ ਤੁਹਾਡੇ ਤੇ ਹਮੇਸ਼ਾ ਲਈ ਬਣ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।